ਚੱਲ ਦਾਲ ਵੀ ਬਣ ਗਈ ਆ ਤੇ ਚੌਲ ਵੀ ਬਣ ਚੱਲੇ ਆ। ਨਿਆਣੇ ਪਤਾ ਨਹੀਂ ਕਿੱਥੇ ਚਲ ਗਏ ਆ, ਅਜੇ ਤੱਕ ਆਏ ਨਹੀਂਗੇ। ਇਹ ਵੀ ਅਵਾਰਾ ਹੋ ਜਾਂਦੇ ਜੇ ਘਰ ਨਾ ਹੋਵਾਂ ਤੇ, ਸਮਝ ਨਹੀਂ ਆਉਂਦੀ ਮੈਨੂੰ। ਚੱਲ ਰੋਟੀ ਪਾਣੀ ਬਣਾ ਕੇ ਤੇ ਰੱਖਾਂ। ਆ ਗੋਡੇ ਗੋਡੇ ਗੰਦ ਪਿਆ ਘਰ ਵਿੱਚ, ਸਾਰੀਆਂ ਸਫਾਈਆਂ ਹੁਣ ਮੈਨੂੰ ਕਰਨੀਆਂ ਪੈਣੀਆਂ ਇੱਕ ਵਾਰੀ। ਮਾਤਾ ਤੇ ਆਰਾਮ ਨਾਲ ਬੈੱਡ ਤੇ ਚੜ ਕੇ ਬਹਿ ਰਹਿੰਦੀ ਹੈ, ਇਹਨਾਂ ਨਹੀਂ ਕਿ ਥੋੜੀ ਬਹੁਤੀ ਹਿੰਮਤ ਕਰਾਂ ਤੇ ਕਿਤੇ ਬਾਹਰ ਅੰਦਰ ਥੋੜਾ ਬਹੁਤਾ ਫਿਰਿਆ ਤੁਰਿਆ ਕਰਾਂ ਤੇ ਫੇਰ ਲੱਤਾਂ ਜਾਨ ਪੈਣੀ ਆ। ਉੱਥੇ ਜੁੜ ਕੇ ਬਹਿ ਰਹਿੰਦੀ, ਉੱਥੇ ਚਾਹ ਦੇ ਦਿਓ, ਉੱਥੇ ਰੋਟੀਆਂ ਦੇ ਦਿਓ। ਕੀ ਕਰਾਂ ਇਹ ਮਾਈ ਦਾ ਮੈਂ? ਮੇਰਾ ਤੇ ਜੀ ਕਰਦਾ ਫੜ ਕੇ ਨਾ ਬਿਰਧ ਆਸ਼ਰਮ ਛੱਡ ਆਵਾਂ ਇਹਨੂੰ ਮੈਂ, ਪਰ ਨਾ ਮੇਰੀ ਚੱਲਦੀ ਨੀ ਗੀ। ਮੇਰੇ ਨਿਆਣੇ ਤੇ ਮੈਨੂੰ ਹੀ ਛੱਡ ਆਉਣਗੇ ਜੇ ਮੈਂ ਕੁਛ ਕਿਹਾ ਤੇ। ਬੜੇ ਦਾਦੀ ਦੇ ਹੇਜਲੇ ਆ, ਉਹ ਤਾਂ ਪੁੱਤ ਬੜਾ ਹੇਜਲਾ ਵਾ। ਕਰਾਂ ਤੇ ਕਰਾਂ ਕੀ ਆ, ਮੇਰੇ ਵਾਸਤੇ ਤੇ ਮੁਸੀਬਤ ਹੀ ਆ। ਜੇ ਮੈਂ ਦੋ ਦਿਨ ਰਹਿ ਹੀ ਆਈ ਆ ਜਾ ਕੇ ਤੇ ਪਵਾੜਾ ਖਾਨਾ ਉਤਰਾ ਹੁਣ ਉਹ ਆਣ ਕੇ ਮੈਨੂੰ ਦੋ ਦਿਨ ਮਰਨਾ ਪੈਣਾ। ਹੁਣ ਘਰ ਦੇ ਸਾਰੇ ਕੰਮ ਚੰਗੀ ਤਰ੍ਹਾਂ ਕਰਨੇ ਪੈਣੇ ਆ, ਫੇਰ ਜਾ ਕੇ ਮੇਰਾ ਘਰ ਸੈੱਟ ਹੋਣਾ ਵਾ। ਕੀ ਕਰਾਂ ਹੁਣ ਮੈਂ? ਚੱਲ ਮਨਾ ਵੇਖਾਂ ਦਾਲ ਬਣ ਗਈ ਆ।
ਮੰਮੀ ਆ ਗਏ ਜੇ?
ਆਹੋ ਪੁੱਤ ਆ ਗਈ ਆ, ਤੇ ਤੂੰ ਕਿੱਥੋਂ ਆਇਆ ਵਾ?
ਉਹ ਮੈਂ ਬਾਹਰ ਗਿਆ ਹੁਣ ਦੋ ਮਿੰਟ ਜਰਾ।
ਲੈ ਦੱਸ, ਮਾਂ ਘਰ ਨਹੀਂ ਨਾ ਹੈਗੀ ਤੇ ਵਗਾ ਹੋਈਆਂ ਤੁਹਾਡੀਆਂ ਵੀ। ਇੰਨਾ ਖਪੀਦਾ ਨਹੀਂ ਹੁੰਦਾ।
ਉਹ ਕੋਈ ਗੱਲ ਨਹੀਂ, ਇਧਰ ਆ, ਮੇਰੀ ਗੱਲ ਸੁਣੋ ਇੱਕ ਮਿੰਟ ਆ ਕੇ।
ਹੁਣ ਤੂੰ ਕਿਹੜਾ ਵਾਲਾ ਪਾਉਣਾ ਵਾ, ਇੱਥੇ ਕੰਮ ਬੜਾ ਵਾ।
ਓਏ ਆ ਜਾਓ, ਆ ਜਾਓ, ਇੱਕ ਮਿੰਟ ਆ ਜਾਓ, ਆ ਜਾਓ ਹੁਣ।
ਵੇ ਕਿਹੜਾ ਵਾਲਾ ਪਾਉਣਾ ਮੇਰੇ ਕੰਨ 'ਚ ਹੁਣ ਤੂੰ ਦੱਸ।
ਉਹ ਮੇਰੀ ਸੁਣੋ ਗੱਲ, ਤੁਸੀਂ ਇਹ ਕੰਮ ਚੰਗਾ ਕੀਤਾ ਸਾਡੇ ਨਾਲ?
ਕਿਹੜਾ ਕੰਮ ਚੰਗਾ ਕੀਤਾ ਵੇ? ਕੀ ਬੋਲੀ ਜਾਂਦਾ ਵਾ ਤੂੰ?
ਹੈਂ? ਚੁੱਪ ਚਪੀਤੇ ਤੇ ਚਲ ਗਏ ਜੇ ਇੱਥੋਂ, ਨਾ ਦੱਸਿਆ ਨਾ ਪੁੱਛਿਆ।
ਚੁੱਪ ਤੇ ਕੀ ਦੱਸਣਾ ਪੁੱਛਣਾ ਸੀ ਪੁੱਤ, ਮੇਰੇ ਵੀ ਪੇਕੇ ਆ।
ਸਾਡੇ ਪਤਾ ਕਿੱਥੇ ਕਿੰਨੇ ਦਿਨ ਔਖੇ ਲੰਘੇ ਆ ਮਗਰੋਂ।
ਬੜੇ ਔਖੇ ਦਿਨ ਲੰਘੇ ਆ ਤੁਹਾਡੇ। ਕੀ ਹੋ ਗਿਆ?
ਨਾ ਕੋਈ ਰੋਟੀ ਪਕਾਉਣ ਵਾਲਾ, ਕੱਪੜੇ ਧੋਣ ਵਾਲਾ ਕੋਈ, ਨਾ ਕੋਈ ਫੜਾਉਣ ਵਾਲਾ ਸਾਨੂੰ।
ਤੇ ਆਪਣੀ ਲਾਡਲੀ ਭੂਆ ਨੂੰ ਫੋਨ ਕਰ ਲੈਣਾ ਸੀਗਾ।
ਲਾਡਲੀ ਭੂਆ ਨੂੰ ਤੁਹਾਨੂੰ ਪਤਾ ਨੀ ਫੁੱਫੜ ਦਾ ਸੁਭਾਅ ਕਿਦਾਂ ਦਾ ਵਾ।
ਹੈਂ? ਫੁੱਫੜ ਦਾ ਸੁਭਾਅ ਵਾ।
ਉਹ ਤਾਂ ਗੱਲ ਗੱਲ ਤੇ ਮਿਹਣੇ ਮਾਰਦਾ ਭੂਆ ਨੂੰ।
ਨਹੀਂ ਤੇ ਜਦੋਂ ਬੋਬੇ ਲੈਣੇ ਹੁੰਦੇ ਭੂਆ ਨੇ, ਉਦੋਂ ਨੀ ਫੁੱਫੜ ਮਿਹਣੇ ਮਾਰਦਾ, ਉਦੋਂ ਨਹੀਂ ਆਂਦਾ ਵੀ ਨਾ ਜਾ। ਆ ਹੁਣ ਮਾਂ ਫੋਨ ਕਰਦੇ ਉਹਦੀ ਵੀ ਆ ਜਾ, ਟਰੰਕ 'ਚ ਪਿਆ ਉਹ ਦਸ ਹਜ਼ਾਰ ਰੁਪਈਆ ਲੈ ਜਾ, ਤੇ ਵੇਖੀ ਉੱਡਦੀ ਆਉਂਦੀ।
ਉਹ ਜਿਹੜੇ ਮਾਵਾਂ ਧੀਆਂ ਦੇ ਲੈਣ ਦੇਣ ਬਣੇ ਉਹ ਤਾਂ ਕਰਨੇ ਆਉਂਦੇ ਉਹਨਾਂ ਨੇ, ਤੁਹਾਨੂੰ ਇਹ ਗੱਲ 'ਚ ਕੀ ਹੈ?
ਕਾਹਦੇ ਲੈਣ ਦੇਣ ਬਣੇ ਵੇ?
ਹੈਂ?
ਉਹ ਲੈਣ ਨੂੰ ਭੁੱਖੀ ਆ, ਠੀਕ ਵਾ ਨਾ? ਹੁਣ ਵੇਖ ਹੀ ਲਿਆ ਨਾ ਵੀ ਕੋਈ ਨੀ ਲਾਗੇ ਲੱਗਦਾ, ਮਾਂ ਹੀ ਆ ਜਿਹੜੀ ਤਿੰਨੇ ਟਾਈਮ ਰੋਟੀ ਪਕਾ ਕੇ ਦਿੰਦੀ ਆ।
ਨਹੀਂ ਤੇ ਤੂੰ ਹੀ ਸਾਡਾ ਜੀਦਾ ਰਿਸ਼ਤਾ ਕੰਡੇ ਜੇ ਹੈ, ਬੰਦਾ ਪੁੱਛੇ ਆਪਣਾ ਘਰ ਵੇਖੀਦਾ ਵਾ।
ਜਦੋਂ ਤੇਰਾ ਪਿਓ ਵੀ ਕਹਿੰਦਾ ਸੀਗਾ ਤੇ ਤੁਸੀਂ ਵੀ ਕਹਿੰਦੇ ਸੀ ਤੂੰ ਦਾਦੀ ਨੂੰ ਸਾਂਭਦੀ ਨਹੀਂ, ਤੂੰ ਦਾਦੀ ਦੀ ਸੇਵਾ ਨਹੀਂ ਕਰਦੀ, ਤੇ ਫਿਰ ਮੈਂ ਅੱਕ ਕੇ ਗਈ ਸੀਗੀ ਵੀ ਤੁਸੀਂ ਦਾਦੀ ਦੀ ਸੇਵਾ ਕਰ ਲਓ ਤੇ ਪਾ ਲਓ ਦਾਦੀ ਨੂੰ ਪੰਘੂੜੇ ਵਿੱਚ ਤੇ ਹੂਟੇ ਦਿਆ ਕਰੋ ਰੋਜ਼।
ਤੇ ਕਰ ਲਈਏ ਸੇਵਾ, ਦਾਦੀ ਕਿਹੜੀ ਮਰ ਚੱਲੀ ਸੀ ਮਗਰੋਂ।
ਹੂੰ। ਅੱਛਾ, ਤੇ ਫਿਰ ਫੋਨ ਕੱਲ ਹੀ ਕਰਦਾ ਸੀਗਾ ਵੀ ਆ ਜਾ ਮੰਮੀ ਹੁਣ?
ਆਹੋ। ਹੁਣ ਕੱਲ ਹੀ ਕਰਦਾ ਸੀਗਾ।
ਹੈਂ?
ਮਰ ਚੱਲੀ ਸੀ ਦਾਦੀ।
ਤੁਸੀਂ ਤੇ ਪਾਨੇ ਆਪਣਾ ਨੂੰ ਕੀ ਸਮਝ ਬੈਠੇ।
ਮੈਂ ਸਮਝ ਕੁਛ ਨਹੀਂ ਬੈਠੀ।
ਅਸੀਂ ਤੇ ਬੁੱਢੀ ਲਾ ਲੈਣ ਲੱਗੇ ਸੀ ਕਿ ਜਾਂ ਆਉਂਦੇ ਤੁਸੀਂ ਤੇ ਐ ਤੇ ਪਤਾ ਕਰ ਆਏ ਆ ਜਾ ਕੇ।
ਤੇ ਚੱਲ ਜਾਂਦੀ ਆ ਹੁਣ ਮੈਂ, ਹੁਣ ਰੱਖ ਲਓ ਬੁੱਢੀ।
ਆ ਕੋਈ ਗੱਲ ਨਹੀਂ, ਰੱਖ ਲਾਂਗੇ, ਸਾਨੂੰ ਜਾਚ ਆ ਗਈ ਸਾਰੀ ਕਿੱਦਾਂ ਕੰਮ ਚਲਾਉਣਾ ਮਗਰੋਂ।
ਜਾ ਜਾਗੀ ਆ ਤੁਹਾਨੂੰ, ਤੂੰ ਤਾਂ ਕੋਈ ਗੱਲਾਂ ਕੁਛ ਜ਼ਿਆਦਾ ਹੀ ਡੈ ਪਿਆ ਵਾ ਕਰਨ। ਉਹ ਵੇਖ ਲੈ ਪਿਓ ਤੇਰਾ ਆਪਣੀ ਮਾਂ ਨਾਲ ਕਿੰਨਾ ਕਰਦਾ ਵਾ, ਤੇ ਤੁਸੀਂ ਤੁਸੀਂ ਵੀ ਇੱਜ਼ਤ ਕਰਨੀ ਸਿੱਖ ਲਓ ਆਪਣੀ ਮਾਂ ਦੀ।
ਓਏ ਅਸੀਂ ਤਾਂ ਪੂਰੀ ਕਰਦੇ ਆ,
ਕਰਦੇ ਆ ਪੂਰੀ ਇੱਜ਼ਤ, ਜ਼ਬਾਨ ਵੇਖਾ ਕਿੱਦਾਂ ਚੱਲਦੀ ਏ ਇਹਦੀ।
ਠੀਕ ਆ ਨਾ?
ਆ ਗਿਆ ਹੁਣ ਫਿਰ ਤੇਰੇ ਕੋਈ ਬਾਹਰੋਂ ਤਾਂ ਡੈ ਪਿਆ ਮਾਂ ਨਾਲ ਕੇ ਸਿਰ ਡਾਉਣ।
ਤੇ ਆਹ ਦੀ ਕੰਮ ਹੀ ਉਦੋਂ ਦਾ ਕੀਤਾ ਵਾ, ਤੁਹਾਨੂੰ ਇਹ ਨਹੀਂ ਪਤਾ ਮੇਰੇ ਨਿਆਣੇ ਭੁੱਖੇ ਮੇਰੇ ਸੌਂ ਗਏ, ਕੀ ਗੱਲ ਆ ਕੀ ਨਹੀਂ, ਨਾ ਕਿਤੇ ਫੋਨ ਕੀਤਾ ਮਗਰ।
ਮੇਰੀ ਗੱਲ ਸੁਣ, ਨਿਆਣੇ ਹੁਣ ਨਿੱਕੇ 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 ਮੇਰੇ ਨਿਆਣੇ ਹੁਣ ਸੁੱਖ ਨਾਲ ਜਵਾਨ ਹੋ ਗਏ ਆ, ਠੀਕ ਆ ਨਾ?
ਭਾਵੇਂ ਜਵਾਨ ਜੋ ਮਰਜ਼ੀ ਹੋ ਜਾਣ, ਠੀਕ ਆ ਨਾ, ਮਾਵਾਂ ਦਾ ਫਰਜ਼ ਹੁੰਦਾ ਵਾ ਫਿਰ ਵੀ।
ਫਰਜ਼ ਹੁੰਦਾ ਮਾਂ ਦਾ, ਮੇਰੇ ਤੇ ਬੜੇ ਫਰਜ਼ ਆ, ਤੁਹਾਡਾ ਕੋਈ ਫਰਜ਼ ਨਹੀਂ ਹੈ।
ਅਸੀਂ ਨਹੀਂ ਅਸੀਂ ਕਿੱਡੇ ਕੁ ਵਿਆਹੇ ਵਰੇ ਹਾਂ ਵੀ ਜਿਹੜਾ ਤੁਹਾਨੂੰ ਪਤਾ ਨਹੀਂ ਮਗਰ ਵੀ ਕੀ ਹੋਣਾ ਤੇ ਕੀ ਨਹੀਂ, ਵੀ ਸਭ ਕੁਝ ਮਿਲਣਾ ਇਹਨਾਂ ਨੂੰ।
ਤੇ ਮੈਂ ਤਾਂ ਪੁੱਤ ਅੱਕੀ ਗਈ ਸੀਗੀ, ਠੀਕ ਆ ਨਾ? ਮੈਂ ਸੁੱਖ ਨੂੰ ਨਹੀਂ ਗਈ।
ਤੇ ਬੰਦਾ ਦੱਸ ਹੀ ਦਿੰਦਾ ਵਾ ਮੈਂ ਚੱਲੀ ਆ, ਕੋਈ ਇੰਤਜ਼ਾਮ ਕਰ ਲਿਓ ਆਪਣਾ।
ਦੱਸ ਹੀ ਦੇ, ਤੇ ਤੇਰੇ ਪਿਓ ਨੂੰ ਦੱਸ ਕੇ ਗਈ ਆ।
ਅਸੀਂ ਉਧਰ ਹੀ ਕੋਈ ਆਂਟੀ ਉਂਟੀ ਲੱਭ ਕੇ ਤੇ ਕੋਈ ਕੰਮ ਵਾਲੀ ਰੱਖ ਲੈਂਦੇ ਉਧਰ ਹੀ।
ਹਾਂ, ਆਂਟੀ ਉਂਟੀ ਝੱਟ ਲੱਭ ਜਾਣੀ ਸੀ ਤੁਹਾਨੂੰ।
ਆ ਲੱਭ ਹੀ ਜਾਣੀ ਸੀ।
ਆ ਹੁਣ ਜਿਹੜਾ ਨਰਕ ਪਿਆ ਘਰ ਦੇ ਵਿੱਚ, ਇਹ ਮੈਨੂੰ ਦੋ ਦਿਨ ਲੱਗਣੇ ਸਫਾਈ ਕਰਦਿਆਂ, ਠੀਕ ਆ?
ਤੇ ਵਧੀਆ ਉਹ ਤੇ ਵਧੀਆ ਗੱਲ ਵਾ, ਤੁਹਾਨੂੰ ਅਕਲ ਟੱਕਰ ਉਹ ਨਾਲੇ ਕਿਤੇ ਜਾਣ ਦੀ ਕਿਤੇ।
ਮੈਂ ਸ਼ੀਸ਼ੇ ਵਾਂਗੂ ਚਮਕਾ ਕੇ ਰੱਖਿਆ ਆਪਣਾ ਘਰ। ਤੂੰ ਵੀ ਨਾ ਪਾ ਬਾਲਟੀ 'ਚ ਪਾਣੀ ਤੇ ਪੋਚੇ ਲਾ ਮੇਰੇ ਨਾਲ।
ਉਹ ਮੈਂ ਨਹੀਂ ਲਾਉਂਦਾ ਪੋਚੇ ਪਾਚੇ, ਮੈਂ ਚੱਲਾਂ ਸ਼ਹਿਰ ਮੁੰਡੇ ਨਾਲ। ਪੋਚੇ ਲਾ ਇੱਥੇ ਇਕੱਲੇ ਕਰੋ ਇਕੱਲੇ ਕੰਮ।
ਮੈਂ ਚੱਲਿਆ ਸ਼ਹਿਰ, ਇੱਕ ਉਹ ਡੋਲਾ ਬੈਠਾ ਅੰਦਰ ਹੈ, ਇੱਕ ਉਹਨੂੰ ਰੋਟੀ ਪਾਣੀ ਮੰਜੇ ਤੇ ਦਵਾਂ, ਮੁੜ ਕੇ ਸਫਾਈਆਂ ਕਰਾਂ।
ਤੇ ਦੇਣਾ ਨੀਗਾ ਤੇ ਦੇਣਾ ਨੀਗਾ, ਸਾਨ ਕਰਨਾ ਵਾ।
ਸਾਨ ਕਰਨਾ ਵਾ।
ਸਾਰੀ ਉਮਰ ਉਹਦੀਆਂ ਖਾਧੀਆਂ ਪੱਕੀਆਂ।
ਆਹੋ, ਮੈਨੂੰ ਤਾਂ ਬੜੀਆਂ ਪਕਾ ਪਕਾ ਦਿੰਦੀ ਰਹੀ ਆ,
ਆ ਕੋਈ ਗੱਲ ਨਹੀਂ, ਜਦੋਂ ਦਾਦੀ ਚੰਗੀ ਭਲੀ ਸਭ ਕੁਝ ਕਰਦੀ ਰਹੀ ਆ, ਠੀਕ ਆ ਨਾ?
ਕਰਦੀ ਰਹੀ ਦਾਦੀ ਤੁਹਾਡੀ। ਆ ਦਾਦੀ ਸਿਰ ਤੇ ਚੜਾਈ ਆ ਤੁਸੀਂ, ਮੈਨੂੰ ਤਾਂ ਤੁਹਾਡੀ ਦਾਦੀ ਨੇ ਖਾ ਹੀ ਲਿਆ ਵਾ।
ਦਾਦੀ ਸਿਰ ਤੇ ਚੜਾਈ ਆ। ਉਹ ਦਾਦੀ ਸਿਰ ਤੇ ਨਹੀਂ ਕਿ ਚੜਾਈ ਆ ਕਿ ਤੁਸੀਂ ਗੱਲਾਂ ਨੀ ਚੰਗੀਆਂ ਕਰਦੇ ਹੈਗੇ।
ਨਾ ਤੇ ਜਦੋਂ ਤੁਹਾਡਾ ਫੁੱਫੜ ਦੀਆਂ ਗੱਲਾਂ ਚੰਗੀਆਂ ਕਰਦਾ, ਉਹਨੂੰ ਤਾਂ ਕੋਈ ਕੁਛ ਕਹਿੰਦਾ ਨਹੀਂਗਾ ਹੈ।
ਓਏ ਉਹਨੂੰ ਹੁਣ ਕੀ ਕਹੀਏ?
ਇੰਨੀ ਬੇਇੱਜ਼ਤੀ ਕਰਦਾ ਤੁਹਾਡੀ ਭੂਆ ਦੀ, ਉਹਨੂੰ ਤਾਂ ਕੋਈ ਕੁਛ ਕਹਿੰਦਾ ਨਹੀਂ।
ਨਹੀਂ, ਉਹਨੂੰ ਹੁਣ ਕੀ ਕਰੀਏ? ਭੂਆ ਘਰ ਲੈ ਆਈਏ ਆਪਣੇ ਇੱਥੇ ਫਿਰ ਛੱਡ ਦੂਗਾ ਤੇ ਫਿਰ ਚੰਗੀ ਰਹੂਗੀ ਮੰਮੀ, ਤੂੰ ਵੀ ਖਵਾ ਲੂ ਰੋਟੀ ਫਿਰ ਉਹਨੂੰ।
ਮੇਰੇ ਦੁਆਲੇ ਬੜੀ ਛੇਤੀ ਹੋਣਾ ਆਉਂਦਾ ਤੁਹਾਨੂੰ ਸਾਰਿਆਂ ਨੂੰ। ਦੂਗਾ
ਦਾਦੀ ਨੂੰ ਖਵਾਲੀ ਜਾਣ ਡਿਆ ਕਿਤੇ, ਭੂਆ ਨੂੰ ਵੀ ਖਵਾ ਲੂਗੀ।
ਗੱਲਾਂ ਵੇ ਕਿੱਦਾਂ ਕਰਦਾ ਵਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਿੱਥੋਂ ਪੱਟੀਆਂ ਚੜਦੀਆਂ।
ਉਹ ਸੱਚੀਆਂ ਗੱਲਾਂ ਕਰਨ ਡਿਆ ਮੈਂ, ਝੂਠ ਬੋਲਣ ਡਿਆ ਵਾਂ?
ਇਹ ਤੇਰੀ ਦਾਦੀ ਪੱਟੀਆਂ ਚੜਾਉਂਦੀ ਵਾ ਸਾਰੀਆਂ ਤੈਨੂੰ।
ਉਹ ਦਾਦੀ ਕੋ ਬੋਲਿਆ ਜਾਂਦਾ ਵਿਚਾਰੀ ਕੋ, ਪੱਟੇ ਕਿਉਂ ਝੜਾਉਣੀਆਂ ਨੇ, ਲੁਤਰੋ ਚੱਲਦੀ ਇੱਥੇ।
ਬੋਲਿਆ ਨੀ, ਬਥੇਰੀ ਲੁਤਰੋ ਚੱਲਦੀ ਉਹਦੀ, ਬੋਲਿਆ ਨਹੀਂ ਜਾਂਦਾ। ਆ ਮੇਰੇ ਦੁਆਲੇ ਹੋਣ ਡਈ ਸੀਗੀ, ਤੂੰ ਦੱਸ ਕੇ ਨਹੀਂ ਗਈ।
ਉਹ ਨਾਲੇ ਇਹੋ ਜਿਹੇ ਨਾਲੇ ਇਹੋ ਜਿਹੇ ਗਲਤ ਕੰਮ ਨਹੀਂ ਸਿਖਾਉਂਦੀ ਸਾਨੂੰ, ਠੀਕ ਆ ਨਾ? ਚੰਗੀ ਮੱਤ ਹੀ ਦਿੰਦੀ ਉਹ ਦਿੰਦੀ ਉਹ ਤੇ।
ਹੂੰ, ਦਿੰਦੀ ਤੁਹਾਨੂੰ ਚੰਗੀਆਂ ਮਤਾਂ, ਤਾਂ ਹੀ ਤੁਹਾਡੀਆਂ ਜ਼ਬਾਨਾਂ ਮੀਟਰ ਮੀਟਰ ਲੰਮੀਆਂ ਹੋ ਗਈਆਂ ਹੁਣ।
ਹਾਂ,
ਜੇ ਚੰਗੀ ਮੱਤ ਦਿੰਦੀ ਹੁੰਦੀ ਨਾ ਤੇ ਤੁਹਾਨੂੰ ਪਤਾ ਹੁੰਦਾ ਮਾਂ ਦੀ ਇੱਜ਼ਤ ਕਿੱਦਾਂ ਕਰਨੀ ਹੈ। ਇਹ ਸਾਰੇ ਪਵਾੜੇ ਉਹ ਮਾਈ ਦੇ ਆ।
ਉਹ ਚੰਗਾ ਮੰਮੀ, ਜਿੱਦਣ ਮਾਈ ਨਾ ਨਾ ਲੱਭੀ, ਜਿੱਦਣ ਮਾਈ ਨਾ ਲੱਭੀ ਤੇ ਫਿਰ ਆਪਾਂ ਪਤਾ ਲੱਗਣਾ ਵੀ ਕੀ ਮੁੱਲ ਸੀਗਾ।
ਅੰਦਰ ਬੈਠੀ ਬਸ ਪੱਟੀ ਚਾੜੀ ਜਾਂਦੀ ਕਦੀ ਪੁੱਤ ਨੂੰ ਕਦੀ ਪੋਤਿਆਂ ਨੂੰ। ਉਹ ਚੰਗਾ ਮਾਈ ਨਾ ਲੱਭੀ, ਮੇਰੇ ਵੱਲੋਂ ਟੱਠੇ ਖੂਹ ਚ ਪਵੇ ਜਾ ਕੇ ਮਾਈ, ਮੈਂ ਕੀ ਕਰਾਂ?
ਆ ਤੇ ਖੂਹ ਚ ਪਵੇ ਇੱਥੇ। ਆ ਜਾਓ ਜਾ ਕੇ ਤੇ ਰੋਟੀ ਪਾਣੀ ਪਕਾਓ ਤਾਂ ਸਾਨੂੰ ਦਓ ਘੁੱਟ ਕਿਤੇ।
ਤਾਂ ਉਹ ਤੁਹਾਨੂੰ ਬਣ ਗਈ ਆ ਦਾਲ ਚੌਲ, ਖਾ ਲਓ।
ਇਹ ਦਾਲ ਚੌਲ ਇੱਥੇ
ਹਾਂ।
ਹੈ ਕੋਈ ਗੱਲ ਕਰਨ ਵਾਲੀ, ਸਿਹਤ ਤੇ ਅਸਰ ਹੀ ਕੋਈ ਨਹੀਂਗਾ। ਆਹ ਚੰਗਾ ਵਾ ਜਿਹੜਾ ਗੰਦ ਪਿਆ ਰਿਹਾ ਮਗਰੋਂ, ਆਪੇ ਹੁਣ ਦੋ ਦਿਨ ਲੱਗਣਗੇ ਸਾਫ਼ ਕਰਨ ਨੂੰ, ਪਤਾ ਲੱਗੂ ਕਿੱਦਾਂ ਜਾਈਦਾ ਕਿਤੇ। ਚੱਲ ਵੇਖਾਂ ਦਾਦੀ ਨੂੰ ਕੀ ਕਰਨ ਡਿਆ।
ਚੱਲ ਛੇਤੀ ਛੇਤੀ ਤੜਕਾ ਲਾਵਾਂ, ਹੁਣ ਪਿਓ ਨੇ ਆ ਜਾਣਾ ਦਵਾ ਦਵ, ਉਹਨੂੰ ਭੁੱਖ ਲੱਗੀ ਹੋਣੀ ਆ। ਚੱਲ ਤੇ ਮੈਂ ਗਈ ਆ, ਪਰ ਨਾ ਆ ਜਿਹੜਾ ਸਾਰਾ ਕੰਮ ਹੁਣ ਮੈਨੂੰ ਸਾਂਭਣਾ ਪੈਣਾ ਨਾ ਦੋਹਰੇ ਦੋਹਰੇ, ਕੀ ਕਰਾਂ ਹੁਣ ਮੈਂ?
ਜੀਵਨ ਬਣ ਗਈ ਰੋਟੀ?
ਆ ਬਸ ਤੜਕਾ ਲਾਉਣ ਲੱਗੀ, ਚੌਲ ਬਣ ਗਏ ਆ।
ਯਾਰ ਬਣਾ ਕਰ ਫਿਰ ਛੇਤੀ, ਮੈਂ ਨਾ ਜਾਣਾ ਹੀ ਕਿਤੇ ਕੰਮ।
ਉਹ ਕੋਈ ਗੱਲ ਨਹੀਂ, ਹੌਸਲਾ ਕਰੋ ਹੁਣ, ਤੱਤੇ ਦਾ ਤੱਤੇ ਸਾਰਾ ਟੱਬਰ ਆਉਂਦਾ ਵਾ।
ਉਹ ਨਹੀਂ ਯਾਰ, ਉਹਨੇ ਓਏ ਉਹਨੇ ਨਹੀਂ ਨਾ ਹੌਸਲਾ ਕਰਨਾ, ਉਹ ਤੇਰੇ ਘਰੋਂ ਤੁਰ ਪਿਆ ਵਾ।
ਉਹ ਕੋਈ ਗੱਲ ਨਹੀਂ, ਆ ਬਣ ਚੱਲੀ ਬਸ, ਬਣ ਚੱਲੀ ਬਸ, ਮੈਂ ਤੜਕਾ ਹੀ ਲਾਉਣਾ ਵਾ।
ਹੈਂ, ਚੱਲ ਠੀਕ ਆ, ਇਸ ਤਰ੍ਹਾਂ ਹੀ ਹੋ। ਮੈਂ ਚੱਲ ਜਾਣਾ ਯਾਰ ਗੁਰਦਾਸਪੁਰ ਨੂੰ, ਤੇ ਬੀਬੀ ਨੂੰ ਫੁਲਕਾ ਛਕਾ ਦੀ। ਹੈਂ
ਉਹ ਚੰਗਾ ਦੇ ਦੂੰਗੀ ਤੁਹਾਡੀ ਬੀਬੀ ਨੂੰ ਫੁਲਕਾ।
ਯਾਰ, ਹੱਥ ਜੋੜਨ ਵਾਲੀ ਕਿਹੜੀ ਗੱਲ, ਤੂੰ ਉਤਰਾ ਵੀ ਕਹਿ ਸਕਦੀ ਸੀ ਵੀ ਮੈਂ ਕੋਈ ਨਹੀਂ ਫੜਾ ਦੂੰਗੀ।
ਜਦੋਂ ਮੈਨੂੰ ਵੀ ਪਤਾ ਵਾ ਵੀ ਅੰਦਰ ਬੈਠੀ ਆ ਮੰਜੇ ਤੇ ਬਰਾਜਮਾਨ ਹੋ ਕੇ, ਰੋਟੀ ਮੈਂ ਦੇਣੀ ਆ, ਫਿਰ ਬਾਰ-ਬਾਰ ਕਹਿਣ ਦਾ ਕੀ ਮਤਲਬ ਹੋਇਆ?
ਉਹ ਜਾ ਯਾਰ, ਕਿਤੇ ਆਪਣਾ ਮੂਡ ਸਿੱਧਾ ਕਰ ਲਿਆ ਕਰ। ਚੌਵੀ ਘੰਟੇ ਖਾਊ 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 ਖਾਊ, ਪਤਾ ਨਹੀਂ ਕੀ ਇਹਦੇ ਪੇਕਿਆਂ ਤੋਂ ਉਧਰੋਂ ਹੋ ਕੇ ਆਈ। ਮੈਂ ਤਾਂ ਕਿਹਾ ਮਾੜਾ ਮੋਟਾ ਫਰਕ ਪੈ ਜਾਊਗਾ। ਜਿੱਦਾਂ ਤੂੰ ਝੋਲਾ ਚੁੱਕਿਆ, ਤੈਨੂੰ ਮੈਂ ਤਾਂ ਹੀ ਕੁਛ ਨਹੀਂ ਕਿਹਾ।
ਨਹੀਂ,
ਮੈਂ ਕਿਹਾ ਚੱਲ ਕੋਈ ਨਾ ਕੋਈ ਦਿਮਾਗ 'ਚ ਫਰਕ ਪਊ ਤੇ ਘਰ ਠੀਕ ਆ ਜੂਗੀ।
ਤੁਸੀਂ ਬੰਦੇ ਨੂੰ ਮਜਬੂਰ ਕਰਦੇ ਜੇ ਬੋਲਣ ਤੇ। ਮੈਨੂੰ ਪਤਾ ਮੇਰਾ ਕੰਮ ਆ, ਮੈਂ ਕਰਨਾ ਵਾ, ਠੀਕ ਆ ਨਾ?
ਬੋਲ ਕਰਦੇ
ਜਾਓ ਤੁਸੀਂ ਹੱਥ ਮੂੰਹ ਧੋ, ਜਾ ਕੇ ਰੋਟੀ ਲਿਆਉਣੀ ਆ।
ਹੱਥ ਮੂੰਹ ਧੋ ਇੱਥੇ, ਪਰ ਨਾ ਕਦੀ ਬੂਥਾ ਆਪਣਾ ਸਿੱਧਾ ਕਰ ਲਿਆ ਕਰ, ਠੀਕ ਆ? ਕੋਈ ਬੰਦਾ ਕਿਸੇ ਮੂਡ 'ਚ ਹੁੰਦਾ, ਕੋਈ ਕਿਸੇ ਮੂਡ 'ਚ ਹੁੰਦਾ ਵਾ। ਤੈਨੂੰ ਤਾਂ ਆਣ ਕੇ ਰੋਟੀ ਵੱਲੋਂ ਕਿਹਾ, ਤੂੰ ਤਾਂ ਗਾੜੀ ਵੀਹ ਸੁਣਾਉਣੀ ਗੱਲਾਂ।
ਉਹ ਜਾਓ ਜਾਓ ਜਾਓ, ਮੇਰਾ ਸਿਰ ਨਹੀਂ ਕਾਇਮ ਹੈਗਾ।
ਹੱਦ ਹੋਈ ਆ, ਪਤਾ ਨਹੀਂ ਕਦੋਂ ਅਕਲ ਆਉਣੀ ਤੁਹਾਡੀ।
ਮੇਰਾ ਤਾਂ ਅੱਗੇ ਸਿਰ ਤੇ ਅੰਤਰਾ ਟੋਕਰਾ ਵੱਜਾ ਕੰਮ ਦਾ, ਹੋਰ ਆਣ ਕੇ ਕਦੀ ਪੁੱਤ ਭਾਸ਼ਣ ਦੇਣ ਡੈ ਪੈਂਦਾ, ਕਦੀ ਪਿਓ ਭਾਸ਼ਣ ਦੇਣ ਡੈ ਪੈਂਦਾ ਵਾ। ਇਹਨਾਂ ਦੇ ਭਾਸ਼ਣ ਹੀ ਰਹਿੰਦੇ ਲੱਗੇ।
ਹੋਈ ਮੈਂ ਚੰਗਾ ਹੋਇਆ ਤੱਕ ਨਹੀਂ ਆਏ। ਪਤਾ ਆ ਗਏ ਜੇ?
ਆ ਗਿਆ। ਮੇਰੀ ਗੱਲ ਸੁਣ, ਤੂੰ ਕਿਤੇ ਗਈ ਸੀ ਅੱਜ?
ਹਾਂਜੀ। ਲੈ ਦੱਸ, ਕਿੱਥੇ ਜਾਣਾ ਸੀ ਮੈਂ?
ਭਾਲਾ ਤੇ ਕਹਿਣ ਡਿਆ ਭਾਬੀ ਅੱਡੇ ਤੇ ਖਲੋਤੀ ਸੀ।
ਭਾਲੇ ਤੇ ਉਹਦਾ ਚਾਰ ਅੱਖਾਂ ਵਾਂ, ਉਹਨੂੰ ਇੱਕ ਦੇ ਦੋ ਦੋ ਦੇਖਦੀਆਂ ਵਾਂ। ਬੁੱਢੀਆਂ ਵਰਗੇ ਬੁੱਢੀਆਂ ਭੁਲੇਖਾ ਪੈ ਗਿਆ ਹੋਊਗਾ। ਜੋ ਤੁਸੀਂ ਇੱਕ ਵਾਰੀ ਮਨਾ ਕਰਤਾ ਸੀ ਮੈਨੂੰ ਕਿ ਨਹੀਂ ਜਾਣਾ, ਤੇ ਮੈਂ ਜਾਣੀ ਆ ਤੁਹਾਡੇ ਕਹੇ ਤੋਂ ਬਗੈਰ?
ਭੁਲੇਖਾ ਪੈ ਗਿਆ ਹੋਊਗਾ।
ਹਾਂ,
ਹਾਂ, ਜੇ ਕਿਤੇ ਮੈਨੂੰ ਭੁਲੇਖਾ ਪੈ ਗਿਆ ਫਿਰ?
ਤੇ ਪੈ ਜੇ ਫਿਰ, ਫਿਰ ਕੀ ਹੋਊਗਾ?
ਆਹ ਬੁੜੀਆਂ ਵਰਗੀ ਬੁੜੀਆਂ ਹੁੰਦੀਆਂ ਤੇ ਫੇਰ ਕਿਤੇ ਹੋਰ ਕੋਈ ਆਈ ਭੁਲੇਖੇ ਨਾਲ ਤੇ ਫਿਰ?
ਤੇ ਲਿਆਓ ਲਿਆਓ, ਤੁਸੀਂ ਵੀ ਸੌਖੇ ਤੇ ਮੈਂ ਵੀ ਸੌਖੀ।
ਆਹ, ਉਹ ਕਹਿਣ ਡਿਆ ਸੀ, ਮੈਂ ਸ਼ਹਿਰ ਸੋਨਾ ਗਈ ਹੋਵੇ ਕਿਤੇ।
ਆਹੋ, ਨਹੀਂ ਲੋਕਾਂ ਦੀਆਂ ਗੱਲਾਂ ਤੇ ਯਕੀਨ ਨਾ ਕਿ ਜਾਂ ਮੇਰੇ ਤੇ।
ਚੱਲ ਉਹਨੇ ਮੈਨੂੰ ਕਿਹਾ ਸੀ।
ਹਾਂ, ਜੇ ਮੈਂ ਗਈ ਵੀ ਹੁੰਦੀ ਤੇ ਤੁਸੀਂ ਕਿਹੜੇ ਵੇਲੇ ਗਏ ਤੇ ਹੁਣ ਤੁਸੀਂ ਆ ਵੀ ਗਏ ਜੇ, ਤੇ ਮੈਂ ਹੱਥ ਲਾਉਣ ਜਾਣਾ ਸੀ ਉੱਥੇ।
ਚੱਲ ਲੱਗ ਗਿਆ ਉਹ ਭੁਲੇਖਾ ਫਿਰ। ਚੱਲ
ਹੱਦ ਹੀ ਹੋਈ ਤੁਹਾਡੇ ਵਾਲੀ ਕਿਤੇ। ਪਾਣੀ ਧਾਣੀ ਪੀਣਾ ਕੁਛ?
ਪਾਣੀ ਮੈਂ ਪੀ ਲਿਆ ਉੱਥੋਂ, ਸਬੀਲ ਲੱਗੀ ਸੀ ਅੱਜ।
ਚੱਲ ਵਧੀਆ ਹੋਇਆ ਪੀ ਲਿਆ।
ਹਾਂ,
ਹੁਣ ਦੱਸੋ ਹੁਣ ਕੀ ਕੋ ਖਾਣਾ ਪੀਣਾ ਜੇ ਤੇ? ਕੀ ਵੇਖਦੇ ਜੇ ਮੇਰੇ ਵੱਲ ਬੜੀਆਂ ਗਹਿਰੀਆਂ ਨਜ਼ਰਾਂ ਨਾਲ? ਕੀ ਲੱਗਾ ਮੈਨੂੰ?
ਉਹ ਤਿਆਰ ਤੂਰ ਹੋਈ ਜਾਂਦੀ, ਮੈਂ ਕਿਹਾ ਜਾਣਾ ਹੁਣ ਜਾਣਾ ਕਿਤੇ?
ਹੁਣ ਗਰਮੀ ਵਾਲੇ ਸੂਟ ਤੁਹਾਨੂੰ ਉਦਾਂ ਹੀ ਨਵੇਂ ਨਵੇਂ ਲੱਗਦੇ ਮੇਰੇ ਘਰ ਪਾਏ, ਗੱਲ ਹੋਰ ਕੋਈ ਨਹੀਂ ਆ।
ਅੱਛਾ ਅੱਛਾ,
ਹੁਣ ਕੱਢੇ ਆ ਨਾ ਆਹ ਚਿਰ ਬਾਅਦ ਤਾਂ ਲੱਗਣ ਡਿਆ ਵਾ, ਤੇ ਹੋਰ ਮੈਂ ਆਹ ਸੂਟ ਪਾ ਕੇ ਜਾਣਾ ਸੀ ਉੱਥੇ? ਦੱਸ, ਹੱਦ ਹੀ ਹੋਈ ਤੁਹਾਡੇ ਵਾਲੀ।
ਚੱਲ ਮੇਰੀ ਗੱਲ ਸੁਣ, ਉਹ ਜੀਵਨ ਆਈ ਸੀ ਆਪਣੇ ਇੱਥੇ ਪੇਕੇ, ਉਹਨੂੰ ਇੱਥੇ ਫੋਨ ਕਰ ਦੇਣਾ ਸੀ ਵੀ ਇੱਥੇ ਆ ਜਾ।
ਹੂੰ ਹੂੰ ਮੈਂ ਨਹੀਂ ਕਿਹਾ, ਤੁਹਾਡੇ ਤੋਂ ਡਰਦੀ ਨੇ ਨਹੀਂ ਕਿਹਾ।
ਹੂੰ
ਕਿਹੜਾ ਤੁਸੀਂ ਮੂੰਹ ਸਿਰੋਂ ਕੂਣਾ ਹੁੰਦਾ ਵਾ। ਮੈਂ ਤੁਹਾਨੂੰ ਕਿਹਾ ਮਿਲ ਆਵਾਂ ਤਾਂ ਤੁਸੀਂ ਮੈਨੂੰ ਉੱਡ ਕੇ ਪੈ ਗਏ, ਤੇ ਜੇ ਮੈਂ ਆਹ ਗੱਲ ਕਹਿਣ ਦੀ ਤੇ ਫਿਰ ਤੁਸੀਂ ਹੋਰ ਮੇਰੇ ਸਿਰ ਤੇ ਉਹਨਾਂ ਨੂੰ ਪੈਣਾ ਸੀਗਾ ਵੀ ਉੱਥੇ ਪੇਕੇ ਤੂੰ ਗਾਂਹ ਸੱਦ ਲਾ।
ਸਾਉਣ ਦਾ ਮਹੀਨਾ ਤਾਂ ਗਾਂਹ ਆਉਣਾ, ਇਹ ਤੇ ਵਿਸਾਖ ਹੀ ਆਇਆ ਵਾ, ਤੇ ਉਹ ਪਹਿਲੋਂ ਕਿੱਦਾਂ ਆ ਕੇ ਪੈ ਗਈ ਇੱਥੇ ਮਹੀਨਾ ਇੱਕ?
ਹਾਏ ਹਾਏ, ਤੇ ਕੀ ਗੱਲ, ਕੁੜੀਆਂ ਜਾਂਦੀਆਂ ਨੇ ਆਪਣੇ ਪੇਕੇ, ਦੱਸ ਜੀ ਕਰਦਾ ਨਹੀਂ ਜਾਣ ਨੂੰ? ਜੇ ਵਿਆਹ ਹੋਏ ਤੇ ਪੇਕੇ ਛੁੱਟ ਜੇ, ਇੱਕ ਦੇਸਣਾ ਤੇ ਨਹੀਂ ਅਸੀਂ ਮਗਰ ਹੈਗਾ ਸਾਡਾ।
ਮਗਰ ਹੈਗਾ, ਸੱਸ ਉਹਦੀ ਬਿਮਾਰ ਪਈ ਆ, ਉਹ ਕਦੀ ਤੈਨੂੰ ਫੋਨ ਕਰ, ਕਦੀ ਕਿਸੇ ਨੂੰ ਹੋਰ ਨੂੰ ਫੋਨ ਕਰ।
ਆਹੋ, ਤੇ ਫਿਰ ਕੀ ਹੋਇਆ, ਸੱਸ ਬਿਮਾਰ ਆ ਤੇ ਸੱਸ ਨੇ ਕੀ ਪਤਾ ਕਿੰਨਾ ਚਿਰ ਮੰਜੇ ਤੇ ਰੜਕਣਾ ਵਾ ਹੈ, ਤੇ ਉਹ ਵਿਚਾਰੀ ਹੁਣ ਆਪਣਾ ਆਉਣਾ ਜਾਣਾ ਛੱਡ ਦੇ।
ਉਹ ਸਮਝਾਈਦਾ ਹੁੰਦਾ ਵਾ ਵੀ ਜਾ ਭੈਣੇ ਠੀਕ ਹੋਊ ਤੇ ਫੇਰ ਆ ਜੀ ਕਿਤੇ।
ਸਮਝਾਇਆ ਵਾ ਉਹਨੂੰ ਮੈਂ, ਉਹ ਚੱਲ ਜਾਣਾ ਵਾ, ਉਹ ਭਾਵੇਂ ਚਲੀ ਗਈ ਹੋਈ, ਆਂਦੀ ਸੀ ਮੈਂ ਚੱਲ ਜਾਣਾ ਵਾ, ਪਤਾ ਨਹੀਂ ਮੈਨੂੰ ਹੁਣ ਮੇਰੀ ਗੱਲ ਨਹੀਂ ਹੋਈ ਉਹਦੇ ਨਾਲ।
ਪਤਾ ਗੱਲ ਕੀ ਆ, ਉਹ ਵਿਚਾਰੀ ਸੱਸ ਮੈਂ ਵੇਖਿਆ ਉਹਦੀ ਹਾਲਤ ਹਾਲਤ ਉਹਦੀ ਮਾੜੀ ਹੋਈ ਆ, ਮੁੜ ਕੇ ਲੋਕਾਂ ਦੀਆਂ ਗੱਲਾਂ ਪਤਾ ਬਣਦੀਆਂ ਬਾਅਦ ਚ।
ਉਹ ਪਤਾ ਵਾ ਮੈਨੂੰ। ਆਏ ਹਾਏ, ਉਹਦਾ ਵੀ ਜੀ ਕਰ ਪਿਆ ਰਹਿਣ ਨੂੰ ਵਿਚਾਰੇ ਦੇ ਘਰ, ਉਹੀ ਬਸ ਬਾਰ-ਬਾਰ ਉਹੀ ਤੇ ਬਨ ਹੋ ਹੀ ਜਾਂਦਾ ਹੋਰ ਤਰ੍ਹਾਂ ਬੰਦੇ ਦਾ। ਆਂਦੀ ਸੀ ਮੈਂ ਚੱਲ ਜਾਣਾ, ਭਾਵੇਂ ਅੱਜ ਚੱਲ ਗਈ ਹੋਏ ਤੇ ਜਾਂ ਕੱਲ ਚੱਲ ਜਾਊਗੀ।
ਆਉਣ ਜਾਣ ਦੀ ਗੱਲ ਨਹੀਂ ਹੁੰਦੀ ਗਈ, ਬੰਦਾ ਘਰ ਠੀਕ ਠਾਕ ਹੋਵੇ ਤੇ ਫਿਰ ਬੰਦਾ ਦੋ ਦਿਨ ਰਹਿ ਜੇ।
ਆਹੋ, ਸਮਝਦੀ ਆ ਤੁਹਾਡੀ ਗੱਲ ਮੈਂ।
ਹਾਂ,
ਚੱਲ ਕੋਈ ਨਹੀਂ, ਵਿਚਾਰੇ ਦਾ ਜੀ ਕੀਤਾ ਤੇ ਆ ਗਈ।
ਉਹ ਭਰਾ ਸਾਡਾ ਕਿੱਦਾਂ ਰੋਟੀ ਪਕਾਉਂਦਾ ਹੋਊਗਾ।
ਚੱਲ ਕੋਈ ਗੱਲ ਨਹੀਂ, ਹੁਣ ਨਿਕਲ ਗਿਆ ਟਾਈਮ ਉਹਦਾ ਵੀ, ਹੁਣ ਜੀ ਕੀਤਾ ਤੇ ਆ ਗਈ, ਹੁਣ ਕੀ ਕਰੀਏ ਬਾਰ-ਬਾਰ। ਆ ਚੱਲ ਮੈਂ ਵੀ ਹੁਣ ਆਪਣਾ ਰਸੋਈ ਸਾਈ ਦਾ ਵੇਖ ਲਾਂ ਘੜੀ।
ਜਾ ਜਾ ਕਰ, ਮੈਂ ਵੀ ਕੰਮ ਪਾਉ ਕਰਨਾ।
ਹਾਂ, ਕਰ ਲਓ ਤੁਸੀਂ ਵੀ ਆਪਣੇ ਨਿਬੇੜੋ।
ਕਿਤੇ ਨਾ ਕਿਤੇ ਗਈ ਤੇ ਹੈਗੀ ਜਾਂਦੀ ਅੱਜ, ਜਾਂ ਸ਼ਹਿਰ ਗਈ ਆ ਤੇ ਜਾਂ ਮੈਨੂੰ ਲੱਗਦਾ ਪੇਕੇ ਗਈ ਆ, ਪਰ ਪੇਕੇ ਨਹੀਂ ਦੀ ਮੁੜ ਨਹੀਂ ਸਕਦੀ।
ਆਪਣੀ ਭੈਣ ਦਾ ਹਾਲ।
ਆਹੋ ਯਾਰ, ਹਾਲ ਤੇ ਵੇਖ ਲਿਆ, ਮੈਨੂੰ ਤੇ ਵਿਸ਼ਵਾਸ ਨਹੀਂ ਆਉਣ ਡਿਆ।
ਮੈਂ ਤੁਹਾਨੂੰ ਕਹਿੰਦੀ, ਤੁਸੀਂ ਮੇਰੀ ਗੱਲ ਮੰਨਦੇ ਹੀ ਨਹੀਂ ਸੀ। ਜੇ ਕਹਿ ਹੀ ਦਿੱਤਾ ਵੀ ਭੈਣ ਜੀ ਇੰਨੇ ਦਿਨ ਤੁਸੀਂ ਰਹੇ ਤੇ ਚੱਲ ਇੱਕ ਦਿਨ ਹੋਰ ਰਹਿ ਲਓ, ਪਰ ਵੇਖਿਆ ਵੇਖਿਆ ਗੱਲ ਪੁੰਜੇ ਨਹੀਂ ਪੈਣ ਦਿੱਤੀ ਵੀ ਨਾ ਮੈਂ ਤੇ ਹੁਣੇ ਹੀ ਜਾਣਾ, ਮੈਨੂੰ ਤੇ ਕੰਮ ਹੀ ਬੜੇ ਆ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਹੁਣ ਨਾ ਕਿਸੇ ਦਿਨ ਛਾਪਾ ਹੀ ਮਾਰੀਏ ਭੈਣ ਪਿੰਡ, ਠੀਕ ਆ?
ਮੈਂ ਤੇ ਤੁਹਾਨੂੰ ਕਿਹਾ ਚੱਲੀਏ।
ਐਦਾਂ ਗੱਲ ਨਹੀਂ ਕੀ ਬਣਨੀ।
ਮੇਰੀ ਮਾਸੀ ਦੀ ਕੁੜੀ ਵਿਆਹੀ ਉੱਥੇ, ਉਹ ਸਭ ਕੁਝ ਮੈਨੂੰ ਦੱਸਦੀ ਆ ਵੀ ਉੱਥੇ ਕਿੰਨੀ ਕੁ ਸੇਵਾ ਕਰਦੀ ਭੈਣ ਜੀ ਆਪਣੀ ਸੱਸ ਦੀ। ਇੱਥੇ ਵੇਖਿਆ ਭੈਣ ਜੀ ਗੱਲ ਨਹੀਂ ਪੈਣ ਦਿੰਦੇ ਥੱਲੇ ਵੀ ਮੈਂ ਤੇ ਇੰਨੀ ਸੇਵਾ ਕਰਦੀ ਆ ਆਪਣੀ ਸੱਸ ਦੀ, ਮੇਰੀ ਸੱਸ ਤੇ ਮੇਰੇ ਬਿਨਾਂ ਰੋਟੀ ਨਹੀਂ ਖਾਂਦੀ।
ਗੱਲ ਤੇ ਤੇਰੀ ਠੀਕ ਆ ਦਲਜੀਤ।
ਮੈਂ ਤੇ ਉਦੋਂ ਫਿਰ ਕਿਹਾ ਭੈਣ ਜੀ ਨੂੰ, ਮੈਂ ਕਿਹਾ ਭੈਣ ਜੀ ਤੁਸੀਂ ਤੇ ਕਹਿੰਦੇ ਮੇਰੀ ਸੱਸ ਦੇ ਮੂੰਹ 'ਚ ਮੈਂ ਬੁਰਕੀਆਂ ਪਾਉਂਦੀ ਆ, ਇੰਨੇ ਦਿਨ ਇੱਥੇ ਰਹਿਣ ਦੇ ਜੇ ਤੇ ਹੁਣ ਬੁਰ- ਬੁਰਕੀਆਂ ਕੌਣ ਪਾਉਂਦਾ ਵਾ?
ਉਹ ਚੱਲ ਕੋਈ ਨਹੀਂ, ਸ਼ਦੈਣੇ ਬਹੁਤੀਆਂ ਗੱਲਾਂ ਵੀ ਨਹੀਂ ਕਰੀਦੀਆਂ, ਵੱਡੇ ਹੜ ਤੋਂ। ਬਾਕੀ ਕੋਈ ਨਾ, ਰੰਗੇ ਹੱਥ ਫੜਦੇ ਆ ਤੇ ਫਿਰ ਪਤਾ ਲੱਗੂਗਾ।
ਸ਼ਰਨ ਵੱਡੇ ਦੀ ਗੱਲ ਨਹੀਂ ਆ, ਮੈਂ ਬੜੀ ਇੱਜ਼ਤ ਕੀਤੀ ਸੀ ਜਿੰਨੇ ਦਿਨ ਰਹੇ, ਮੈਂ ਕੋਈ ਮਾੜੀ ਚੰਗੀ ਕਹੀ ਨਹੀਂ।
ਜੇ ਕੀਤੀ ਆ ਤੇ ਗਾਂਹ ਵੀ ਕਰਨੀ ਆ, ਤੇ ਜੇ ਉਹ ਮਾੜੇ ਕਰਦੇ ਆ ਨਾ ਕੰਮ, ਤੇ ਆਪਾਂ ਚੱਲ ਕੇ ਉਹਨਾਂ ਨੂੰ ਸਮਝਾਵਾਂਗੇ, ਠੀਕ ਆ?
ਇਹ ਤੇ ਗੱਲ ਹੈਗੀ ਆ।
ਹਾਂ, ਇਹਦਾ ਮਤਲਬ ਇਹ ਥੋੜੀ ਆ ਉਹ ਨਹੀਂ ਇੱਜ਼ਤ ਕਰਦੇ ਤੇ ਹੁਣ ਆਪਾਂ ਵੀ ਨਹੀਂ ਕਰਨੀ ਉਹਨਾਂ ਦੀ।
ਨਹੀਂ ਨਹੀਂ, ਮੈਂ ਤੇ ਜ- ਜਾਣਾ ਵਾ, ਦੀਦੀ ਦੀ ਸੱਸ ਨੂੰ ਮਿਲਣ ਜਾਣਾ ਵਾ। ਉਹ ਤੇ ਇੰਨੇ ਚੰਗੇ ਵਿਚਾਰੇ।
ਹਾਂ, ਜਾਣਾ ਵਾ ਤੇ ਚੁੱਪ ਚਪੀਤੇ ਜਾਣਾ ਵਾ, ਨਾਲੇ ਭੈਣ ਨੂੰ ਵੇਖਾਂਗੇ।
ਦੱਸਣਾ ਨਹੀਂ ਹੈਗਾ ਭੈਣ ਜੀ ਨੂੰ ਵੀ ਅਸੀਂ ਆਉਣ ਲੱਗੇ ਆ।
ਹਾਂ, ਤੇ ਭੈਣ ਸਾਡੀ ਕਿੰਨਾ ਕੁ ਸਾਂਭਦੀ ਆ, ਤੇ ਨਾਲੇ ਜੇ ਤੇ ਭੈਣ ਨਾ ਸਾਂਭਦੀ ਹੋਈ, ਠੀਕ ਆ, ਫਿਰ ਭੈਣ ਜੀ ਨੂੰ ਚੰਗੀ ਤਰ੍ਹਾਂ ਸਮਝਾਵਾਂਗੇ।
ਭੈਣ ਜੀ ਦੀ ਚੋਰੀ ਫੇਰ ਹੀ ਫੜੀ ਜਾਣੀ ਆ। ਤੇ ਫੇਰ ਭੈਣ ਜੀ ਨੂੰ ਸਮਝਾ ਕੇ ਆਇਓ ਵੀ ਵੇਖ,
ਐਦਾਂ ਨਹੀਂ ਤੇ ਭੈਣ ਨੇ ਸਾਡੇ ਨੇ, ਮੈਨੂੰ ਪਤਾ ਸਾਡੇ ਪੈਰਾਂ ਤੇ ਮਿੱਟੀ ਨਹੀਂ ਪੈਣ ਦੇਣੀ।
ਭੈਣ ਜੀ ਨੂੰ ਇਹੀ ਕਹਿਣਾ ਵੀ ਹੁਣ ਇਹੀ ਤੇਰੀ ਮਾਂ, ਇਹੀ ਤੇਰਾ ਸਭ ਕੁਛ ਆ।
ਚੱਲ ਕੋਈ ਗੱਲ ਨਹੀਂ ਆ, ਤੂੰ ਨਾ ਨਾ ਲਵੀਂ ਹੁਣ ਕਿਸੇ ਨਾਲ ਵੀ, ਠੀਕ ਆ?
ਨਹੀਂ ਨਹੀਂ, ਮੈਂ ਨਹੀਂ ਲੈਂਦੀ ਹੈਗੀ।
ਆਪਣੇ ਪਿੰਡ ਨਾਲ ਗੱਲ ਕਰੀ, ਆਦਤ ਹੁੰਦੀ ਆ।
ਨਹੀਂ ਨਹੀਂ, ਦੱਸ ਮੈਂ ਕਾਹਤੋਂ ਗੱਲ ਕਰਨੀ ਆ, ਮੈਨੂੰ ਨਹੀਂ ਪਤਾ।
ਧਿਆਨ ਰੱਖੀ, ਗੱਲ ਬਾਹਰ ਨਹੀਂ ਜਾਣੀ ਚਾਹੀਦੀ।
ਚੱਲ ਬਹੁ ਤੁਸੀਂ, ਮੈਂ ਚਾਹ ਬਣਾ ਕੇ ਲਿਆਵਾਂ ਫਿਰ।
ਚੱਲ ਲਿਆ ਬਣਾ ਕੇ ਫਿਰ। ਭੈਣ ਤੇ ਸਾਡੀ ਆ, ਪਤਾ ਨਹੀਂ ਕਿੱਦਾਂ ਕਿਉਂ ਕਰਦੀ ਆ।
ਰਮਨ ਨਹੀਂ ਨਾ ਟਲੀ, ਕਰ ਲੈ ਨਾ ਆਪਣੀ ਮਾਂ ਨੂੰ ਫੋਨ।
ਲੈ ਦੱਸ, ਫੋਨ ਹੀ ਕਰ ਲਿਆ ਵਾ, ਆਖਰ ਕਿੱਧਰ ਦੀ ਆ ਗਈ ਆ? ਫਿਰ ਕੀ ਹੋ ਗਿਆ ਜੇ ਫੋਨ ਕਰ ਲਿਆ ਤੇ?
ਉਹ ਮੇ
ਨਾਲੇ ਮੇਰੀ ਗੱਲ ਸੁਣੋ, ਜਾਣ ਤੇ ਤੁਸੀਂ ਮੈਨੂੰ ਦਿੱਤਾ ਨਹੀਂ ਵੀ ਨਹੀਂ ਜਾਣਾ, ਤੇ ਹੁਣ ਮੈਂ ਫੋਨ ਵੀ ਨਹੀਂ ਕਰ ਸਕਦੀ? ਹਾਲ ਚਾਲ ਤੇ ਉਹਦਾ ਪੁੱਛ ਹੀ ਸਕਦੀ, ਕੋਈ ਵੀ ਨਾ ਪੁੱਛਾਂ ਹੁਣ?
ਤੇਰੇ ਪੱਲੇ ਹਾਲ ਚਾਲ ਹੀ ਰਹਿ ਜਾਣਾ ਵਾ। ਜੇ ਤੂੰ ਆਖੇ ਨਾ ਵੀ ਤੇਰੇ ਪੱਲੇ ਉਥੋਂ ਕੋ ਪਊਗਾ, ਉਹ ਤੂੰ ਗੱਲ ਛੱਡ ਦੇ।
ਦੱਸ ਮੈਂ ਪੱਲੇ ਕੀ ਪਾਉਣਾ ਵਾ? ਮੇਰਾ ਵਿਆਹ ਕੀਤਾ, ਸਾਰੇ ਦਿਨ ਵਾਰ ਉਹਨਾਂ ਪੂਰੇ ਕੀਤੇ ਆ। ਕੋਈ ਗੱਲ ਨਹੀਂ, ਮੁੰਡੇ ਦਾ ਵਿਆਹ ਕਰਾਂਗੇ ਤੇ ਫੇਰ ਸਭ ਕੁਝ ਦੇਣਗੇ। ਹੋਰ ਉਹਨਾਂ ਮੈਨੂੰ ਕੀ ਦੇਣਾ ਵਾ? ਲੋਹੜੀ ਦਿੰਦੇ ਆ, ਰੱਖੜੀ ਤੇ ਜਾਂਦੀ ਉਦੋਂ ਦਿੰਦੇ ਆ, ਹੋਰ ਕੀ ਦੇਣ ਉਹ?
ਉਹ ਮੇਰੀ ਗੱਲ ਸੁਣ, ਜਿੰਨਾ ਦਾ ਹੈਗਾ ਸੀ ਨਾ ਉਹਨੂੰ ਦੇਈ ਜਾਂਦੀ ਕਿ ਨਹੀਂ ਸਭ ਕੁਝ?
ਤੇ ਜਿੰਨਾ ਦਾ ਹੈਗਾ ਉਹਨਾਂ ਨੇ ਦੇਣਾ ਵਾ। ਮੈਨੂੰ ਹੁਣ ਵਿਆਹ ਕੇ ਇੱਥੇ ਤੋਰਦਾ ਵਾ ਤੇ ਮੇਰਾ ਘਰ ਤੇ ਇਹ ਆ, ਮੈਂ ਕਿ ਪਿੱਛੇ ਵੱਲ ਧਿਆਨ ਰੱਖਾਂ?
ਮਨ ਤੂੰ ਨਾ ਪਿੱਛੇ ਵੱਲ ਧਿਆਨ ਰੱਖੀ, ਤੈਨੂੰ ਮੈਂ ਦੱਸਦਾ।
ਮੇਰੀ ਸੁਣੋ ਗੱਲ, ਮਹਾਰਾਜ ਨੇ ਨਾ ਆਪਣੇ ਘਰ ਸਭ ਕੁਝ ਸਾਨੂੰ ਦਿੱਤਾ ਵਾ, ਤੇ ਮੈਨੂੰ ਕੀ ਲੋੜ ਪਈ ਹੈ ਭੁੱਖ ਖਿਲਾਰਨ ਦੀ?
ਜੇ ਮਹਾਰਾਜ ਨੇ ਸਾਨੂੰ ਦਿੱਤਾ ਤਾਂ ਉਹਨਾਂ ਨੂੰ ਕੱਖ ਨਹੀਂ ਦਿੱਤਾ? ਉਹ ਉਜੜੇ ਆ।
ਤੇ ਅਸੀਂ ਕਿਉਂ ਮੰਗ ਕੇ ਲਿਆਉਣਾ ਉਹਨਾਂ ਕੋਲ? ਜੇ ਸਾਡੇ ਕੋਲ ਨਾ ਕੁਝ ਹੋਵੇ ਫੇਰ ਤੇ ਅਸੀਂ ਮੰਗਦੇ ਚੰਗੇ ਲੱਗਦੇ ਆ।
ਤੂੰ ਨਾ ਮੰਗੀ, ਤੂੰ ਬਹੁਤ ਹੈਗੀ ਆ।
ਮੇਰੀ ਸੁਣੋ ਗੱਲ, ਹਰ ਟਾਈਮ ਨਾ ਕਪੱਤ ਨੂੰ ਆਵਾਜ਼ਾਂ ਨਾ ਮਾਰਿਆ ਕਰੋ। ਮੈਂ ਫੋਨ ਹੀ ਕਰ ਲਿਆ ਵਾ, ਆਖਰ ਕਿੱਧਰ ਦੀ ਆ ਗਈ ਆ? ਹੁਣ ਉਹ ਬਿਮਾਰ ਪਈ ਵਿਚਾਰੀ ਮੰਜੇ ਤੇ, ਹਾਲ ਚਾਲ ਤਾਂ ਪੁੱਛਣਾ ਹੀ ਹੁੰਦਾ ਵਾ ਵੀ ਕੀ ਹਾਲ ਚਾਲ ਵਾ।
ਤੂੰ ਤਾਂ ਹਾਲ ਚਾਲ ਪੁੱਛਣ ਜੋਗੀ ਰਹਿਣਾ ਵਾ, ਤੇਰੇ ਪੱਲੇ ਕੱਖ ਨਹੀਂ ਪੈਣਾ, ਕੌਡੀ ਤੇਰੇ ਪੱਲੇ ਨਹੀਂ ਪੈਣੀ।
ਮੇਰੇ ਪੱਲੇ ਉਹਨਾਂ ਨੇ ਬੜਾ ਕੁਝ ਪਾਇਆ ਵਾ। ਜਦੋਂ ਮੈਂ ਵਿਆਹੀ ਹਾਂ ਨਾ, ਉਹਨਾਂ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਸੀ, ਕੋਈ ਕਮੀ ਨਹੀਂ ਛੱਡੀ। ਤੁਸੀਂ ਜੋ ਮਰਜ਼ੀ ਕਹੀ ਜਾਓ ਹੁਣ।
ਨਹੀਂ, ਕਿਹੜੀ ਰੀਤ ਤੇਰੀ ਪੂਰੀ ਕੀਤੀ ਸੀ?
ਨਾ ਉਹਨਾਂ ਨੇ ਕੀ ਨਹੀਂ ਕੀਤਾ? ਮੈਨੂੰ ਸੋਨਾ ਪਾਇਆ, ਮਿਲਣੀਆਂ ਉਹਨਾਂ ਨੇ ਕੀਤੀਆਂ, ਸਭ ਕੁਝ ਤੇ ਕੀਤਾ। ਉਦੋਂ ਤੇ ਆਂਦੇ ਫਲਾਣੇ ਦੀ ਵੀ ਮਿਲਣੀ ਹੋਣੀ ਚਾਹੀਦੀ, ਢਿੰਗੜੇ ਦੀ ਵੀ ਹੋਣੀ ਚਾਹੀਦੀ ਆ। ਹੁਣ ਉੱਠ ਕੇ ਗੱਲਾਂ ਕਰਨ ਦੇ ਉਹਨਾਂ ਨੂੰ।
ਰਮਨ, ਮੈਂ ਨਹੀਂ ਗੱਲਾਂ ਕਰਦਾ, ਲੋਕੀ ਗੱਲਾਂ ਕਰਦੇ ਆ ਵੀ ਉਹਨਾਂ ਦਿੱਤਾ ਕੀ ਆ, ਸਵਾਦ ਖੇ।
ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਨੂੰ ਲਿਆਓ ਮੇਰੇ ਮੂੰਹ ਤੇ, ਉਹਨਾਂ ਨੂੰ ਮੈਂ ਦੱਸਣੀ ਆ ਕੀ ਨਹੀਂ ਦਿੱਤਾ ਉਹਨਾਂ ਨੇ।
ਉਹ ਕਿਹਨੂੰ ਕਿਹਨੂੰ ਲਿਆਵਾਂ ਤੇਰੇ ਮੂੰਹ ਤੇ? ਡੇਢ ਸੌ ਬੰਦਾ ਬਰਾਤ ਤੇ ਗਿਆ, ਖਵਾਇਆ ਕੀ ਸਵਾਹ?
ਜੇ ਡੇਢ ਸੌ ਬੰਦਾ ਖੜਿਆ ਸੀ ਨਾ ਤੇ ਭੁੱਖਾ ਨਹੀਂ ਉੱਥੋਂ ਆ ਗਿਆ, ਸਭ ਕੁਝ ਖਾ ਪੀ ਕੇ ਆਏ ਸੀ। ਹੁਣ ਕਹਿਣਾ ਸੀ ਭੁੱਖੇ ਮਰ ਗਏ ਆ, ਉਹ ਗੱਲ ਵੱਖਰੀ ਆ।
ਜੇ ਉਹਨਾਂ ਨੂੰ ਦਿੱਤਾ ਹੁੰਦਾ ਸਭ ਕੁਝ ਤਾਂ ਉਹਨਾਂ ਨੂੰ ਕੀ ਲੋੜ ਸੀ ਇਹ ਗੱਲਾਂ ਕਰਨ ਦੀ?
ਤੇ ਜੇ ਤੁਹਾਨੂੰ ਪਤਾ ਸੀ, ਪੁੱਛ ਦੱਸ ਕੇ ਰਿਸ਼ਤਾ ਕੀਤਾ ਸੀ, ਤੇ ਤੁਸੀਂ ਨਾ ਕਰਦੇ, ਤਗੜਾ ਘਰ ਲੱਭ ਲੈਂਦੇ। ਜਿਹੜੇ ਤੁਹਾਨੂੰ ਗੱਲਾਂ ਕਰਦੇ ਆ ਨਾ, ਉਹਨਾਂ ਨੂੰ ਜਾ ਕੇ ਪੁੱਛੋ, ਕਿਸੇ ਦੀ ਗਾਈ ਵੀ ਆਈ? ਮੇਰੇ ਪਿਓ ਨੇ ਤਾਂ ਮੈਨੂੰ ਦੋ ਮੱਝਾਂ ਦਿੱਤੀਆਂ, ਹੁਣ ਮੇਰੀ ਜਾਨ ਲੈਣੀ ਆ? ਦੱਸ ਦੋ ਮੈਨੂੰ। ਆਹ ਜੋੜੇ ਤੁਹਾਡੇ ਗਾੜੀ ਹੱਥ, ਖਾ ਹੀ ਲਿਆ ਤੁਸੀਂ ਮੈਨੂੰ।
ਦਿੱਤੀਆਂ ਤੇਰੇ ਪਿਓ ਨੇ ਮੱਝਾਂ। ਮੈਂ ਕਹਿੰਦਾ ਜਹਾਜ਼ ਨਹੀਂ ਦੇਤਾ ਤੇਰੇ ਪਿਓ ਨੇ ਦਾਜ। ਗੱਲਾਂ ਕਰਦੀ ਫਿਰਦੀ ਆ।